ਤੂੰ ਇੰਨਾ ਸੋਨਾ ਪਾਈ ਫਿਰਦੀ ਆ, ਤੈਨੂੰ ਡਰ ਨਹੀਂ ਲੱਗਦਾ ਤੈਨੂੰ ਚੱਕ ਕੇ ਲੈ ਜੂ ਕੋਈ? ਹਾਏ, ਮੈਨੂੰ ਕਾਹਤੋਂ ਡਰ ਲੱਗਣਾ ਹੈ?
ਰੀਨਾ, ਨਾ ਤੂੰ ਨਾਲ ਦੀ ਨਾਲ ਸਨੈਪ ਚਾੜ ਦਿੰਦੀ ਆ, ਤੇਰੀ ਮਾਸੀ ਦਾ ਫੋਨ ਆਈ ਜਾਂਦਾ, ਇੱਕ ਟਿੱਕਾ ਲਾ ਕੇ ਦਿਓ ਮੈਨੂੰ। ਹੁਣ ਦੰਦ ਜੇ ਕੱਢੀ ਜਾਨੀ ਹੈ ਕਿ ਤੂੰ ਮੇਰੀ ਜਾਨ ਨੂੰ ਸਿਆਪਾ ਸੇੜ ਦਿੰਨੀ ਹੈਗੀ।
ਲੈ ਤਾਂ ਉਹ ਤੁਸੀਂ ਕਾਹਤੋਂ ਮੱਚਦੇ ਹੋ? ਦੱਸ, ਮੈਂ ਸਨੈਪ ਪਾਤੀ, ਫੇਰ ਕੀ ਹੋ ਗਿਆ?
ਹਾਂ। ਕੁੜੀਓ, ਤੁਹਾਡੀ ਵੀ ਨੀਤ ਫਿੱਟ ਗਈ।
ਹਾਂ।
ਇਹੋ ਜਿਹਾ ਲੈਣਾ ਸਿਉਣਾ?
ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਪੈਸੇ ਤਾਂ ਤੁਹਾਨੂੰ ਬਿਲਕੁਲ ਇਹ ਮਾਮੂਲੀ ਜੀ ਫੀਸ ਤੇ ਮਿਲ ਜੂਗਾ।
ਅੱਛਾ।
ਹਾਂ, ਹਣੀਆਣੇ ਦੀ ਬ੍ਰਾਂਚ ਆ ਗਈ ਆਪਣੇ ਉਰੇ ਪੰਜਾਬ 'ਚ।
ਕਿੱਥੇ ਆ?
ਅੱਠ ਬ੍ਰਾਂਚਾਂ ਨੇ ਉਹਨੇ, ਆਪਣਾ ਬਰਨਾਲਾ ਸ਼ਹਿਰ ਚੁਣਿਆ ਉਹਨਾਂ ਨੇ।
ਮੈਨੂੰ ਵੀ ਲੈ ਕੇ ਚੱਲੋ ਪਲੀਜ਼।
ਚਲੋ ਚਲੋ ਚਲੋ, ਆਜੋ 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 ਆਜੋ।
ਚਲੋ।
ਸਰਪੰਚ ਉਹ ਤੂੰ ਵੀ ਆ ਗਿਆ?
ਰਾਮ ਰਾਮ ਜੀ। ਹੋਰ।
ਤੈਨੂੰ ਕਿਹਨੇ ਦੱਸ ਪਾਤੀ?
ਖਿੱਚ ਕੇ ਲਿਆਉਂਦੇ ਨੇ, ਵੀਡੀਓ ਵੇਖੀ ਸੀ।
ਹਾਏ, ਇਹ ਤਾਂ ਇੰਨੇ ਮਹਿੰਗੇ ਹੋਣਗੇ।
ਐਨੇ ਮਹਿੰਗੇ ਨਹੀਂ ਹੈਗੇ, ਘਬਰਾਉਣਾ ਨਹੀਂ ਹੈਗਾ। ਬਾਈ ਜੀ, ਆ ਕੁੜੀਆਂ ਨੂੰ ਦੱਸੋ ਵੀ ਕੀ ਕੀ ਰੇਟ ਨੇ ਆਪਣੇ ਸੋਨਾ।
ਬਿਲਕੁਲ ਮਹਿੰਗੇ ਨਹੀਂ ਹੈਗੇ ਜੀ। ਆਪਣੇ ਛਾਂਪਾ ਚਾਰ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਬਾਜ਼ਾਰ ਵਿੱਚ ਪੰਜਾਹ ਸੱਠ ਹਜ਼ਾਰ ਤੋਂ ਮਿਲਦੀਆਂ ਨੇ। ਕਾਕਟੇਲ ਰਿੰਗਾਂ ਨੇ ਚਾਰ ਪੰਜ ਹਜ਼ਾਰ ਦੀ ਰੇਂਜ ਵਿੱਚ, ਅੱਠ ਦਸ ਹਜ਼ਾਰ ਦੇ ਵਿੱਚ ਚੇਨ ਬਣ ਜਾਂਦੀ ਹੈ। ਈਅਰਿੰਗਸ ਨੇ ਜਿਹੜੇ ਬਾਜ਼ਾਰ ਵਿੱਚ ਚਾਲੀ ਪੰਜਾਹ ਹਜ਼ਾਰ ਦੀ ਰੇਂਜ ਬਣਦੇ, ਸਿਰਫ ਚਾਰ ਪੰਜ ਹਜ਼ਾਰ ਦੇ ਵਿੱਚ ਮਿਲ ਜਾਣਗੇ। ਲੇਡੀਜ਼ ਦੇ ਵਿੱਚ ਬੈਂਗਲਸ, ਜੈਂਟਸ ਦੇ ਕੜੇ, ਲੇਡੀਜ਼ ਬੈਂਗਲ, ਸਭ ਕੁਝ ਆਪਣੇ ਹਜ਼ਾਰਾਂ ਵਿੱਚ ਮਿਲੇਗਾ। ਅਸਲੀ ਸੋਨੇ ਦੀ ਪਰਤ ਚੜਾਈ ਹੋਈ ਹੈ ਬਰਾਸ ਮੈਟਲ ਦੇ ਉੱਪਰ।
ਸਾਡਾ ਪਰਿਵਾਰ ਲੈ ਕੇ ਸੋਥੋਂ ਸਿਉਣਾ, ਜੋ ਸਾਡਾ ਜੀ ਇੱਕ ਗਿਆ, ਫਿਰ ਉਸ ਤੋਂ ਬਾਅਦ ਕਿੰਨੇ ਚ ਕੱਟੋਗੇ ਜੀ ਇਹਨਾਂ ਨੂੰ?
ਹਾਂਜੀ, ਪੰਜਾਹ ਪਰਸੈਂਟ ਕੈਸ਼ਬੈਕ, ਜਦੋਂ ਮਰਜ਼ੀ ਲੈ ਆਇਓ, ਲਾਈਫ ਟਾਈਮ, ਦਸ ਸਾਲ, ਵੀਹ ਸਾਲ ਬਾਅਦ ਖਰਾਬ ਕਰਕੇ ਲਿਆਓ, ਜਦ ਮਰਜ਼ੀ ਲੈ ਆਇਓ। ਬਾਕੀ ਅਸੀਂ ਸੌ ਪਰਸੈਂਟ ਵਾਪਸੀ ਵੀ ਕਰਦੇ ਹਾਂ।
ਇੰਨਾ ਸਸਤਾ ਕਿਉਂ ਆ?
ਮੈਟਲ ਦੇ ਉੱਪਰ ਸੋਨੇ ਦੀ ਪਰਤ ਚੜਾ ਕੇ ਦਿੰਦੇ ਆ, ਚੌਵੀ ਕੈਰਟ ਪਿਓਰ ਗੋਲਡ। ਐਡਰੈਸ ਬਿਲਕੁਲ ਸਿੰਪਲ ਹੈ ਜੀ, ਡਾਕਟਰ ਹੇਮਰਾਜ ਦੇ ਸਾਹਮਣੇ ਵਾਲੇ ਚੌਰਾਹੇ ਤੇ ਬੰਸੀਪੁਰੀਆ ਵਾਲੀ ਗਲੀ।